ਕਿੱਥੇ ਰਹਿ ਗਏ ਸੀ ਤੁਸੀਂ? ਇੰਨਾ ਲੇਟ ਹੋ ਗਏ, ਮੈਂ ਕਦੋਂ ਦੀ ਵੇਟ ਕਰੀ ਜਾਂਦੀ ਆ।
ਉਹ ਮੈਂ ਥੱਕਿਆ ਹੋਇਆ, ਤੂੰ ਮੇਰੇ ਨਾਲ ਬਾਹਲੀ ਗੱਲ ਨਾ ਕਰ, ਆਪਾਂ ਤੜਕੇ ਗੱਲ ਕਰਾਂਗੇ, ਮੈਂ ਸੌਣਾ ਜਾ ਕੇ ਹੁਣ।
ਆ ਲਓ ਚਾਹ। ਮੈਂ ਕਹਿੰਦੀ ਸੀ ਤੁਸੀਂ ਅੱਜ ਫ੍ਰੀ ਹੋ?
ਉਹ ਯਾਰ ਕਿਸੇ ਵੇਲੇ ਚੁੱਪ ਵੀ ਕਰ ਜਿਆ ਕਰ, ਮੈਂ ਜ਼ਰੂਰੀ ਕੰਮ ਕਰੀ ਜਾਂਦਾ, ਦੇਖ ਤਾਂ ਲੈ ਮੇਰੇ ਦਿਮਾਗ 'ਚ ਮੇਰੇ ਹੋਰ ਕੁਝ ਚੱਲੀ ਜਾਂਦਾਗਾ, ਹੁਣ ਤੇਰਾ ਆ ਆ ਗਿਆ।
ਓਹੋ, ਸੌਰੀ ਸੌਰੀ, ਮੈਨੂੰ ਪਤਾ ਨਹੀਂ ਸੀ। ਮੈਂ ਕਹਿੰਦੀ ਸੀ ਮੈਂ ਪਰੌਂਠੇ ਬਣਾ ਦਾਂ ਆਲੂ ਵਾਲੇ ਤੁਹਾਡੇ ਵਾਸਤੇ?
ਆਹੋ ਬਣਾ ਲੈ, ਤੂੰ ਮੇਰੇ ਸਿਰ ਤੇ ਚੜ ਕੇ ਨਾ ਖੜ, ਵਗ ਜਾ।
ਚਲ ਮੈਂ ਇਹਨਾਂ ਵਾਸਤੇ ਰੋਟੀ ਬਣਾ ਦਿਆਂ, ਫਿਰ ਇਹਨਾਂ ਨਾਲ ਗੱਲ ਕਰਦੀ ਹਾਂ। ਇੱਕ ਤਾਂ ਨਾ ਮੇਰਾ ਸਿਰ ਬਹੁਤ ਦਰਦ ਕਰੀ ਜਾਂਦਾ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਦੋ ਤਿੰਨ ਦਿਨ ਹੋ ਗਏ ਮੇਰੀ ਨਾ ਤਬੀਅਤ ਨਹੀਂ ਠੀਕ ਹੈਗੀ, ਮੈਨੂੰ ਡਾਕਟਰ ਦੇ ਲੈ ਚੱਲੋ, ਮੈਨੂੰ ਦਵਾਈ ਦਵਾ ਲਿਆਓ।
ਉਹ ਯਾਰ ਮੈਂ ਤਾਂ ਹੁਣ ਦਫ਼ਤਰ ਜਾਣਾ ਹੈ, ਪਹਿਲਾਂ ਨਹੀਂ ਉਹ ਕਰ ਸਕਦੀ ਸੀ? ਐਡਾ ਕਿੱਡਾ ਕੰਮ ਹੈ ਨਾਲੇ ਇਹ, ਤੂੰ ਆਪ ਜਾ ਕੇ ਲਿਆ, ਪੈਸੇ ਤੇਰੇ ਲਈ ਹੈਗੇ ਨੇ।
ਲੈ ਤਾਂ ਮੈਂ ਖੁਦ ਵੀ ਸਕਦੀ ਹਾਂ, ਪਰ ਜੇ ਤੁਸੀਂ ਮੇਰੇ ਨਾਲ ਚੱਲਦੇ ਤਾਂ ਮੈਨੂੰ ਜ਼ਿਆਦਾ ਵਧੀਆ ਲੱਗਦਾ।
ਤੇਰੇ ਵਧੀਆ ਲੱਗਣ ਦੇ ਚੱਕਰ 'ਚ ਮੈਂ ਡਿਊਟੀ ਤੋਂ ਲੇਟ ਹੋ ਜਾ? ਮੈਂ ਤਾਂ ਪਹਿਲਾਂ ਹੀ ਲੇਟ ਹੋ ਰਿਹਾ। ਜੇ ਬਾਹਲੀ ਤੈਨੂੰ ਆਏ ਐ ਵੀ ਨਾਲ ਜਾਵੇ ਤਾਂ ਚਾਚੀ ਨੂੰ ਲੈ ਜਾ ਨਾਲ।
ਚਲੋ ਠੀਕ ਆ।
ਐਵੇਂ ਤੜਕੀ ਤੜਕੇ ਮੂਡ ਖਰਾਬ ਕਰਕੇ ਰੱਖਤਾ। ਚੱਲ ਚੰਗਾ, ਮੈਂ ਵੀ ਜਾਨਾ ਗਾ, ਲੇਟ ਹੋਈ ਜਾਨਾ ਮੈਂ ਤਾਂ ਆਪ।
ਲੈ ਆਪਣੀ ਜ਼ਰੂਰੀ ਫਾਈਲ ਤਾਂ ਉਹ ਘਰੇ ਹੀ ਭੁੱਲ ਗਏ, ਮੈਂ ਫੜਾ ਕੇ ਆਵਾਂ? ਮੈਨੂੰ ਲੱਗਦਾ ਉਹ ਤਾਂ ਚਲੇ ਗਏ, ਫਾਈਲ ਵੀ ਨਹੀਂ ਲੈ ਕੇ ਗਏ। ਮੈਂ ਕਰਦੀ ਹਾਂ, ਗੁਰੀ ਨੂੰ ਫੋਨ ਕਰਦੀ ਹਾਂ, ਜੇ ਉਹ ਫ੍ਰੀ ਹੋਇਆ ਨਾਲੇ ਤਾਂ ਮੈਂ ਦਵਾਈ ਲਿਆਊਂ ਉਹਦੇ ਨਾਲ ਜਾ ਕੇ, ਨਾਲੇ ਫਾਈਲ ਫੜਾ ਆਵਾਂਗੇ ਇਹਨਾਂ ਦੀ ਦਫ਼ਤਰ 'ਚ ਜਾ ਕੇ। ਨਾਲੇ ਇਹ ਠੀਕ ਕਹਿੰਦੇ ਨੇ, ਦਵਾਈ ਵੀ ਲਿਆਉਣੀ ਆ, ਮੈਂ ਖੁਦ ਵੀ ਤਾਂ ਜਾ ਕੇ ਲਿਆ ਸਕਦੀ ਹਾਂ। ਮੈਂ ਵੀ ਐਵੇਂ ਛੋਟੀਆਂ ਛੋਟੀਆਂ ਗੱਲਾਂ 'ਤੇ ਇਹਨਾਂ ਨੂੰ ਪਰੇਸ਼ਾਨ ਕਰੀ ਜਾਂਦੀ ਹਾਂ। ਗੁਰੀ ਨੂੰ ਫੋਨ ਕਰਕੇ ਦੇਖਦੀ ਹਾਂ, ਜੇ ਉਹ ਫ੍ਰੀ ਹੋਇਆ ਨਾ ਮੈਂ ਉਹਦੇ ਨਾਲ ਚਲੀ ਜਾਊਂਗੀ।
ਹੈਲੋ।
ਹੈਲੋ,
ਹਾਂ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਹੋਰ ਗੁਰੀ ਠੀਕ ਹੋ ਵੀਰੇ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਮੈਂ ਕਹਿੰਦੀ ਸੀ ਅੱਜ ਫ੍ਰੀ ਹੈ ਤੂੰ?
ਕਿਵੇਂ ਸੀ ਭੈਣੇ, ਦੱਸੋ?
ਮੈਨੂੰ ਨਾ ਬੁਖਾਰ ਚੜ੍ਹਦਾ ਦੋ ਤਿੰਨ ਦਿਨਾਂ ਤੋਂ, ਮੇਰੀ ਤਬੀਅਤ ਨਹੀਂ ਠੀਕ, ਮੈਂ ਦਵਾਈ ਲੈ ਕੇ ਆਉਣੀ ਸੀ, ਮੈਨੂੰ ਦਵਾਈ ਦਵਾ ਲਿਆਉਂਦਾ। ਅਤੇ ਹਾਂ, ਅਤੇ ਨਾਲੇ ਨਾ ਇਹ ਫਾਈਲ ਘਰੇ ਭੁੱਲ ਗਏ ਆਪਦੀ, ਆਪਾਂ ਇਹਦੇ ਦਫ਼ਤਰ ਇਹਨਾਂ ਦੀ ਫਾਈਲ ਫੜਾ ਆਵਾਂਗੇ।
ਚੱਲ ਦਵਾ ਲਿਆਉਂਗਾ ਭੈਣੇ, ਕੋਈ ਨਹੀਂ। ਅੱਛਾ ਅੱਛਾ, ਚੱਲ ਫਿਰ ਭੈਣੇ ਐਂ ਕਰਿਓ, ਮੈਂ ਤੁਰਦਾ ਪਿੰਡੋਂ ਤੇ ਤੁਸੀਂ ਤਿਆਰ ਹੋ ਕੇ ਰਹਿਓ।
ਹਾਂ ਬਸ ਮੈਂ ਤਾਂ ਤਿਆਰ ਹੀ ਹਾਂ, ਤੂੰ ਆ ਜਾ।
ਹਾਂ ਹਾਂ, ਬਸ ਚੱਲ ਮੈਂ ਤੁਰਦਾ।
ਠੀਕ ਹੈ ਵੀਰੇ, ਠੀਕ।
ਠੀਕ ਆ ਭੈਣੇ।
ਹਾਂ ਭੈਣੇ, ਦੱਸ ਕੀ ਕੰਮ ਸੀਗਾ?
ਆ ਗਿਆ ਗੁਰੀ?
ਮੈਂ ਸਾਰੇ ਕੰਮ ਛੱਡ ਕੇ ਆਇਆ।
ਮੇਰਾ ਤਾਂ ਨਾ ਕਈ ਦਿਨਾਂ ਦੇ ਮੈਨੂੰ ਚੱਕਰ ਆਈ ਜਾਂਦੇ ਸੀ, ਮੇਰੀ ਤਬੀਅਤ ਨਹੀਂ ਠੀਕ ਹੈਗੀ, ਬੁਖਾਰ ਚੜਦਾ, ਮੈਨੂੰ ਦਵਾਈ ਦਵਾ ਲਿਆ, ਨਾਲੇ ਇਹਨਾਂ ਦੀ ਫਾਈਲ ਫੜਾ ਆਵਾਂਗੇ ਆਪਾਂ।
ਭੈਣੇ, ਮੈਂ ਤੈਨੂੰ ਇੱਕ ਗੱਲ ਕਹਾਂ, ਗੁੱਸਾ ਤਾਂ ਕਰੀ ਨਾ। Gogi ਦਾ ਸੁਭਾਅ ਨਾ ਮੈਨੂੰ ਠੀਕ ਨਹੀਂ ਲੱਗਦਾ, ਨਾ ਤਾਂ ਇਹ ਤੇਰੀ ਕਦਰ ਕਰਦਾ ਗਾ, ਸਾਰਾ ਦਿਨ ਘੁੰਮਦਾ ਫਿਰਦਾ ਰਹਿੰਦਾ। ਵੀ ਤੈਨੂੰ ਦੱਸ ਦਵਾਈ ਨਹੀਂ ਦਵਾ ਕੇ ਲਿਆ ਸਕਦਾ ਸੀ ਅੱਜ?
ਨਹੀਂ ਵੀਰੇ, ਉਹਨਾਂ ਨੂੰ ਕੰਮ ਵਾਲਾ ਹੁੰਦਾਗਾ, ਨਾਲੇ ਟਾਈਮ ਨਾਲ ਆਪ ਹੀ ਫਰਕ ਪੈ ਜਾਊਗਾ। ਤੂੰ ਬੈਠ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਨਾ ਨਾ ਭੈਣੇ, ਪਾਣੀ ਨਾ ਲੈ ਕੇ ਆਈ, ਆਪਾਂ ਚੱਲਦੇ ਆ ਫਿਰ, ਮੈਨੂੰ ਵੀ ਕੰਮ ਨੇ ਨਾ।
ਚੱਲ ਠੀਕ ਹੈ, ਚੰਗਾ ਫਿਰ ਚੱਲ।
ਚੱਲ ਮੈਂ ਫੈਲ ਚੱਕਦਾ, ਤੂੰ ਲਿਆ ਸਮਾਨ।
ਠੀਕ ਹੈ,
ਆ ਲੈ ਭੈਣੇ ਫਾਈਲ।
ਚੱਲੀਏ।
ਚੱਲ ਬਹਿ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਰ ਕਿੱਥੇ ਨੇ?
ਉਹ ਤਾਂ ਬਾਹਰ ਗਏ ਹੋਏ ਹੈਗੇ, ਉਹਨਾਂ ਦਾ ਦੋਸਤ ਬਾਹਰੋਂ ਆਇਆ ਸੀ, ਉਹਦੇ ਨਾਲ ਘੁੰਮਣ ਗਏ ਹੈ, ਦੋ ਤਿੰਨ ਘੰਟੇ ਤੱਕ ਆ ਜਾਣਗੇ। ਜੇ ਕੋਈ ਕੰਮ ਸੀ ਤਾਂ ਦੱਸੋ, ਕਿਵੇਂ ਆਏ ਸੀ?
ਉਹ ਆਪਣੀ ਜ਼ਰੂਰੀ ਫਾਈਲ ਨਾ ਘਰ ਭੁੱਲ ਆਏ ਸੀ, ਤੁਸੀਂ ਜਦੋਂ ਉਹ ਆਏ ਤਾਂ ਉਹਨਾਂ ਨੂੰ ਦੇ ਦਿਓ।
ਕੋਈ ਨਾ ਜੀ, ਤੁਸੀਂ ਇਹ ਫਾਈਲ ਮੈਨੂੰ ਫੜਾ ਜਾਓ, ਜੋ ਸਾਰਾ ਅੱਗੇ ਮੈਂ ਉਹਨਾਂ ਨੂੰ ਫੜਾ ਦੂੰਗਾ।
ਠੀਕ ਹੈ,
ਆ ਲੈ ਭੈਣੇ ਦਵਾਈ, ਤੇ ਤੂੰ ਟਾਈਮ ਨਾਲ ਲੈ ਲਈ ਦਵਾਈ ਇਹ। ਮੈਂ ਜਾਨਾ ਫਿਰ।
ਠੀਕ। ਨਹੀਂ ਤੂੰ ਬੈਠ ਜਾ, ਮੈਂ ਚਾਹ ਬਣਾਉਣੀ ਹੈ ਤੇਰੇ ਵਾਸਤੇ, ਪਹਿਲਾਂ ਵੀ ਨਹੀਂ ਤੂੰ ਕੁਛ ਖਾਧਾ ਪੀਤਾ।
ਨਾ ਨਾ ਭੈਣੇ, ਮੈਨੂੰ ਕੰਮ ਨੇ ਨਾ ਹੋਰ। ਨਾਲੇ ਮੈਂ ਤੈਨੂੰ ਇੱਕ ਗੱਲ ਕਹਿਣਾ, ਤੂੰ ਐਂ ਦੇਖ, Gogi ਕੋਲੇ ਪਾਰਟੀ ਕਰਨ ਵਾਸਤੇ ਟਾਈਮ ਹੈਗਾ ਵੀ ਤੈਨੂੰ ਦਵਾਈ ਨਹੀਂ ਦਵਾ ਕੇ ਲਿਆ ਸਕਦਾ ਸੀਗਾ?
ਚੱਲ ਕੋਈ ਨਾ ਵੀਰੇ, ਫਿਰ ਹੁਣ ਕਰ ਵੀ ਕੀ ਸਕਦੇ ਆ।
ਮੈਂ ਤਾਂ ਭੈਣੇ ਤੈਨੂੰ ਐਂ ਕਹਿਣਾ, ਤੂੰ ਮੇਰੇ ਨਾਲ ਪਿੰਡ ਚੱਲ, ਚਾਰ ਦਿਨ ਲਾਇਆ, ਨਾਲੇ ਤਾਂ ਰੈਸਟ ਕਰ ਲੇਗੀ, ਨਾਲੇ ਇਹਦੀ ਅਕਲ ਟਿਕਾਣੇ ਆ ਜਾਊਗੀ।
ਨਾ ਨਾ ਵੀਰੇ, ਮੈਂ ਬਿਨਾਂ ਦੱਸੇ ਨਹੀਂ ਜਾ ਸਕਦੀ, ਨਾਲੇ ਮੇਰੇ ਬਾਅਦ ਚ ਉਹਨਾਂ ਨੂੰ ਰੋਟੀ ਦਾ ਔਖਾ ਹੋ ਜਾਊਗਾ, ਰੋਟੀ ਕੌਣ ਪਕਾ ਕੇ ਦੇਊਗਾ?
ਤੂੰ ਤਾਂ ਭੈਣੇ ਉਹੀ ਸੋਚੀ ਜਾਂਦੀ ਰਹਿੰਦੀ ਆ ਉਹਦੇ ਬਾਰੇ, ਉਹ ਕਿਹੜਾ ਤੇਰੇ ਬਾਰੇ ਸੋਚਦਾ ਹੈਗਾ। ਚੱਲ ਮਰਜ਼ੀ ਹੈ ਤੇਰੀ, ਚੰਗਾ ਫਿਰ ਮੈਂ ਜਾਨਾ।
ਚਾਹ ਤਾਂ ਪੀ ਜਾਂਦਾ।
ਨਾ ਨਾ, ਚਾਹ ਬਸ।
ਠੀਕ ਹੈ। ਮੈਂ ਫੋਨ ਲਾ ਕੇ ਦੇਖਦੀ ਹਾਂ ਇਹਨਾਂ ਨੂੰ, ਇਹੋ ਜਿਹਾ ਕਿੱਧਰ ਚਲੇ ਗਏ, ਹਜੇ ਤੱਕ ਆਏ ਨਹੀਂ ਹੈਗੇ। ਫੋਨ ਵੀ ਨਹੀਂ ਲੱਗ ਰਿਹਾ, ਪਤਾ ਨਹੀਂ ਕਿੱਧਰ ਚਲੇ ਗਏ ਨੇ।
The number you are calling is either switched off or not reachable at the moment.
phone ਵੀ ਬੰਦ ਕਰ ਰੱਖਿਆ।
Please try later.
ਸਿਰ ਬਹੁਤ ਦਰਦ ਕਰੀ ਜਾਂਦਾ ਹੈ, ਲੱਗਦਾ ਦੁਬਾਰਾ ਬੁਖਾਰ ਚੜੂਗਾ। ਫੋਨ ਲਾ ਕੇ ਦੇਖਾਂ, ਲੱਗ ਗਿਆ ਫੋਨ। ਪਤਾ ਨਹੀਂ ਫੋਨ ਕਿਉਂ ਨਹੀਂ ਚੱਕਦੇ, ਪਹਿਲਾਂ ਲੱਗਦਾ ਨਹੀਂ ਸੀ, ਜੇ ਹੁਣ ਲੱਗਿਆ ਤਾਂ ਚੱਕਦੇ ਨਹੀਂ। ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਹੈ, ਇੱਕ ਮੇਰਾ ਇੰਨਾ ਸਿਰ ਦੁਖੀ ਜਾਂਦਾ। ਕਿੰਨੀ ਰਾਤ ਹੋ ਗਈ ਆ, ਕਿਉਂ ਨਹੀਂ ਆਏ, ਕਿੱਧਰ ਚਲੇ ਗਏ? ਕਿੱਥੇ ਰਹਿ ਗਏ ਸੀ ਤੁਸੀਂ, ਇੰਨਾ ਲੇਟ ਹੋ ਗਏ, ਮੈਂ ਕਦੋਂ ਦੀ ਵੇਟ ਕਰੀ ਜਾਂਦੀ ਆ।
ਉਹ ਮੈਂ ਥੱਕਿਆ ਹੋਇਆ, ਤੂੰ ਮੇਰੇ ਨਾਲ ਬਾਹਲੀ ਗੱਲ ਨਾ ਕਰ, ਆਪਾਂ ਤੜਕੇ ਗੱਲ ਕਰਾਂਗੇ, ਮੈਂ ਸੌਣਾ ਜਾ ਕੇ ਹੁਣ। ਆਏ ਹਾਏ।
ਮੈਂ ਕਹਿੰਦੀ ਸੀ ਰੋਟੀ ਪਾ ਦਾਂ ਤੁਹਾਨੂੰ?
ਉਹ ਯਾਰ ਤੈਨੂੰ ਪਤਾ ਨਹੀਂ ਮੈਂ ਥੱਕਿਆ ਹੋਇਆ, ਮੈਂ ਨਹੀਂ ਖਾਣੀ ਰੋਟੀ, ਨਾਲੇ ਮੈਂ ਖਾਇਆ ਹੈ ਬਾਹਰ, ਐਵੇਂ ਨਾ ਤਪਾ ਮੈਨੂੰ ਪੈ ਜਾਣ ਦੇ।
ਮੈਂ ਤਾਂ ਇੰਨੀ ਮਿਹਨਤ ਨਾਲ ਸਾਗ ਬਣਾਇਆ ਸੀਗਾ, ਰੋਟੀ ਰੈਡੀ ਕਰਕੇ ਰੱਖੀ ਸੀ ਵੀ ਜਦੋਂ ਆਉਣਗੇ ਇਹਨਾਂ ਨਾਲ ਹੀ ਰੋਟੀ ਖਾਊਂਗੀ। ਮੈਂ ਵੀ ਨਹੀਂ ਖਾਂਦੀ, ਮੇਰੀ ਵੀ ਭੁੱਖ ਮਰ ਗਈ। ਆ ਲਓ ਚਾਹ ਪੀ ਲਓ।
ਇੱਕ ਮਿੰਟ ਗਗਨ, ਕੀ ਹੋਇਆ?
ਕੁਛ ਵੀ ਨਹੀਂ, ਮੈਨੂੰ ਕਦੇ ਕੁਛ ਹੋ ਸਕਦਾ?
ਮੈਨੂੰ ਐ ਕਿਉਂ ਲੱਗਦਾ ਵੀ ਤੂੰ ਮੇਰੇ ਨਾਲ ਗੁੱਸੇ ਆ?
ਨਹੀਂ ਨਹੀਂ, ਮੈਂ ਕਿਉਂ ਗੁੱਸੇ ਹੋਣਾ, ਨਾਲੇ ਜੇ ਗੁੱਸੇ ਹੋ ਵੀ ਗਈ ਤੁਹਾਨੂੰ ਕੀ ਫਰਕ ਪੈਂਦਾ? ਤੁਹਾਡੇ ਭਾਵੇਂ ਮੈਂ ਚਾਹੇ ਮਰਾਂ ਚਾਹੇ ਜੀਵਾਂ, ਮੈਂ ਤਾਂ ਖਾਣਾ ਬਣਾਉਣੀ ਆ ਜਾ ਕੇ, ਤੁਸੀਂ ਫਿਰ ਜਾਣਾ ਵੀ ਹੋਣਾ ਦਫ਼ਤਰ, ਕੀ ਪਤਾ ਉੱਥੇ ਤੁਹਾਡਾ ਕੋਈ ਪਲਾਨ ਹੋਵੇ, ਜਾਣਾ ਹੋਵੇ ਕਿਸੇ ਨਾਲ।
ਉਹ ਯਾਰ ਤੂੰ ਫੇਰ ਬਣਾਈ ਖਾਣਾ, ਪਹਿਲਾਂ ਇੱਥੇ ਬੈਠ। ਕਿਉਂ ਭੜਕੀ ਫਿਰਦੀ ਐ ਮੇਰੇ ਤੇ, ਕਿਉਂ ਗੁੱਸੇ ਐ?
ਅੱਛਾ ਜੀ, ਹੁਣ ਮੈਂ ਗੁੱਸੇ ਵੀ ਨਾ ਹੋਵਾਂ। ਕੱਲ ਜਦੋਂ ਮੈਂ ਵੀਰੇ ਨਾਲ ਦਵਾਈ ਲੈਣ ਗਈ ਸੀ, ਤੁਸੀਂ ਫਾਈਲ ਘਰੇ ਭੁੱਲ ਗਏ ਸੀ। ਮੈਂ ਤੁਹਾਡੇ ਦਫ਼ਤਰ ਗਈ ਸੀ, ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਵੀ ਤੁਸੀਂ ਕਿਸੇ ਬਾਹਰੋਂ ਆਏ ਫਰੈਂਡ ਨਾਲ ਪਾਰਟੀ ਕਰਨ ਗਏ ਹੋਏ ਹੋ। ਜਦੋਂ ਮੈਂ ਕਿਹਾ ਸੀ ਵੀ ਮੈਨੂੰ ਡਾਕਟਰ ਦੇ ਦਵਾਈ ਦਵਾਉਣ ਦਵਾ ਜਾਓ, ਉਦੋਂ ਤਾਂ ਤੁਹਾਡੇ ਕੋਲ ਟਾਈਮ ਨਹੀਂ ਸੀ। ਫਰੈਂਡਾਂ ਵਾਸਤੇ ਤੁਹਾਡੇ ਕੋਲ ਬਹੁਤ ਟਾਈਮ ਆ ਪਾਰਟੀਆਂ ਕਰਨ ਨੂੰ।
ਅੱਛਾ ਇਹ ਗੱਲ ਐ। ਓਏ ਉਹ ਤਾਂ ਮੇਰਾ ਕੋਈ ਫਰੈਂਡ ਨਾ ਬਾਹਰੋਂ ਆਇਆ ਸੀ, ਜੇ ਮੈਂ ਨਾ ਜਾਂਦਾ ਫਿਰ ਉਹ ਨਾਰਾਜ਼ ਹੋ ਜਾਂਦਾ।
ਚਲੋ ਇਹ ਵੀ ਠੀਕ ਹੈ, ਤੁਹਾਡੇ ਫਰੈਂਡ ਨਹੀਂ ਨਾਰਾਜ਼ ਹੋਣੇ ਚਾਹੀਦੇ। ਮੇਰਾ ਕੀ ਹੈ, ਮੈਂ ਤਾਂ ਕੱਲ ਡਾਕਟਰ ਦੇ ਦਵਾਈ ਲੈ ਕੇ ਆਈ ਹਾਂ। ਮੈਨੂੰ ਤਾਂ ਕਿਸੇ ਨੇ ਇੱਕ ਵਾਰ ਇਹ ਵੀ ਨਹੀਂ ਪੁੱਛਿਆ ਵੀ ਤੂੰ ਠੀਕ ਹੈ, ਦਵਾਈ ਲੈ ਲਈ, ਤੇਰਾ ਬੁਖਾਰ ਠੀਕ ਹੈ। ਮੇਰਾ ਕੀ ਹੈ, ਤੁਹਾਨੂੰ ਪਤਾ ਹੀ ਹੈ ਵੀ ਇਹਨੇ ਕਿਹੜਾ ਕਿੱਧਰ ਜਾਣਾ, ਇੱਥੇ ਹੀ ਰਹਿਣਾ।
ਯਾਰ ਕੀ ਗੱਲਾਂ ਕਰਦੀ ਐ, ਮੈਨੂੰ ਪਤਾ ਕਿੰਨੀਆਂ ਟੈਨਸ਼ਨਾਂ ਨੇ, ਗਾਹਾਂ ਆਪਣਾ ਫਿਊਚਰ ਵੀ ਦੇਖਣਾ ਹੈ ਵੀ ਵਧੀਆ ਲੰਘੇ।
ਚਲੋ ਠੀਕ ਹੈ, ਮੈਂ ਵੀ ਤੁਹਾਨੂੰ ਦੱਸਣਾ ਸੀ, ਮੈਂ ਵੀ ਨਾ ਦੋ ਤਿੰਨ ਦਿਨਾਂ ਵਾਸਤੇ ਆਪਦੇ ਪੇਕੇ ਜਾ ਰਹੀ ਹਾਂ। ਤੁਸੀਂ ਘਰ ਦਾ ਕੰਮ ਆਪ ਹੀ ਮੈਨੇਜ ਕਰ ਲਿਓ, ਤੁਹਾਡੇ ਕੋਲ ਤਾਂ ਟਾਈਮ ਹੋਣਾ ਨਹੀਂ ਮੇਰੇ ਨਾਲ ਜਾਣ ਦਾ, ਇਸ ਲਈ ਮੈਂ ਸੋਚਿਆ ਮੈਂ ਖੁਦ ਹੀ ਚਲੀ ਜਾਂਦੀ ਹਾਂ।
ਉਹ ਨਾਲੇ ਮੈਂ ਤੈਨੂੰ ਐਂ ਗੁੱਸੇ ਨਾਲ ਨਹੀਂ ਜਾਣ ਦਿੰਦਾ। ਚੱਲ ਤੇਰਾ ਅੱਜ ਮੂਡ ਠੀਕ ਕਰਦੇ ਆਂ, ਨਾਲੇ ਤਾਂ ਆਪਾਂ ਬਾਜ਼ਾਰ ਚੱਲਦੇ ਆਂ, ਨਾਲੇ ਆਪਾਂ ਸ਼ਾਪਿੰਗ ਕਰਕੇ ਆਵਾਂਗੇ, ਨਾਲੇ ਆਪਾਂ ਲੰਚ ਵੀ ਅੱਜ ਬਾਹਰ ਹੀ ਕਰਕੇ ਆਵਾਂਗੇ।
ਸੋਚ ਲਓ, ਮੁੱਕਰ ਨਾ ਜਾਇਓ ਫਿਰ ਬਾਅਦ ਚ।
ਉਹ ਨਹੀਂ ਮੁੱਕਰਦਾ, ਤੂੰ ਜਾ, ਨਾਲੇ ਤਾਂ ਤਿਆਰ ਹੋ ਕੇ ਆ, ਫਿਰ ਚੱਲਦੇ ਆਂ ਆਪਾਂ, ਨਾਲੇ ਕੱਪ ਲੈ ਜਾ ਚਾਹ ਵਾਲਾ।
ਚਲੋ ਠੀਕ ਹੈ, ਮੈਂ ਤਿਆਰ ਹੁੰਨੀ ਹਾਂ ਫਿਰ।
ਹੋ ਜਾ। ਕਿਹਦਾ ਆ ਗਿਆ?
ਹੈਲੋ,
ਹੈਲੋ,
ਕੀ ਹਾਲ ਆ Gogi?
ਵਧੀਆ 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 ਬਈ, ਤੂੰ ਦੱਸ।
ਵਧੀਆ ਬਾਈ। ਇੱਕ ਉਹ ਮੰਨੂ ਨੇ ਆਪਣਾ ਬਾਹਰੋਂ ਆਇਆ ਹੋਇਆ, ਉਹ ਪਾਰਟੀ ਕਰਨ ਨੂੰ ਕਹਿੰਦਾ ਸੀ ਯਾਰ।
ਹਾਂ ਹਾਂ, ਅੱਛਾ ਕਦੋਂ?
ਅੱਜ ਹੀ ਕਹਿੰਦਾ ਸੀ ਉਹ ਤਾਂ।
ਉਹ ਨਾ ਭਰਾਵਾ, ਸਾਡੇ ਦਾ ਕੱਲ ਦਾ ਕਲੇਸ਼ ਪੈ ਰਿਹਾ ਘਰੇ,
ਕਿਉਂ, ਕੀ ਹੋ ਗਿਆ?
ਉਹ ਤੇਰੀ ਭ- ਭਰਜਾਈ ਲੜੀ ਫਿਰਦੀ ਐ, ਮਸਾਂ ਮਨਾਈ ਐ ਮੈਂ ਤਾਂ ਉਹ ਕੱਲ।
ਉਹ ਯਾਰ ਫਿਰ ਉਹ ਵੀ ਗੁੱਸੇ ਹੋਊਗਾ ਯਾਰ ਜੇ ਉਹਨੂੰ ਜਵਾਬ ਦਿੰਨੇ ਆ।
ਨਾ ਯਾਰ ਲੋਟ ਨਹੀਂ ਆਉਣਾ, ਬ- ਬਹੁਤ ਕਲੇਸ਼ ਪੈ ਕੇ ਹਟਿਆ ਕੱਲ।
ਚੱਲ ਫਿਰ ਮੈਂ ਦੇਖਦਾ ਯਾਰ, ਉਹਨੂੰ ਕੋਈ ਮਾਰਦਾ ਬਹਾਨਾ।
ਠੀਕ ਆ।
ਦੇਖਿਓ ਮੈਂ ਇਹਨਾਂ ਚੋਂ ਕਿਹੜੀ ਡਰੈਸ ਪਾਵਾਂ।
ਉਹ ਸੂਟ ਤਾਂ ਤੇਰੇ ਸਾਰੇ ਹੀ ਸੋਹਣੇ ਲੱਗਦੇ ਨੇ, ਜਿਹੜਾ ਮਰਜ਼ੀ ਪਾ ਲੈ, ਪਰ ਮੈਂ ਤੈਨੂੰ ਇੱਕ ਗੱਲ ਦੱਸਦਾ, ਮੈਨੂੰ ਨਾ ਯਾਰ ਦਫ਼ਤਰ ਕੰਮ ਹੋ ਗਿਆ ਆ, ਹੁਣੀ ਫੋਨ ਆ ਕੇ ਹਟਿਆ, ਜੇ ਆਪਾਂ ਸ਼ਾਮ ਨੂੰ ਬਾਗ ਚੱਲੀਏ।
ਚਲ ਠੀਕ ਹੈ ਫਿਰ, ਸ਼ਾਮ ਨੂੰ ਟਾਈਮ ਨਾਲ ਆ ਜਿਓ, ਮੁੱਕਰ ਨਾ ਜਾਇਓ। ਨਾਲੇ ਜਦੋਂ ਤੁਸੀਂ ਉੱਥੋਂ ਚੱਲ ਪਏ ਨਾ, ਮੈਨੂੰ ਫੋਨ ਕਰ ਦਿਓ, ਮੈਂ ਤੁਹਾਡੇ ਉਹਨਾਂ ਨੂੰ ਤਿਆਰ ਹੋ ਜਾਊਂਗੀ।
ਹੂੰ ਤੂੰ ਤਿਆਰ ਹੋ ਕੇ ਬਹਿ ਜਾ ਬਸ, ਮੈਂ ਤਾਂ ਗਿਆ ਤੇ ਆਇਆ, ਮੈਂ ਤਾਂ ਹੁਣ ਮੁੜਿਆ ਨਾ।
ਚਲੋ ਠੀਕ ਠੀਕ ਹੈ।
ਹਾਂ।
ਮੈਂ ਐਵੇਂ ਕਰਦੀ ਹਾਂ, ਹੁਣ ਤਾਂ ਇਹਨਾਂ ਨੂੰ ਗਿਆ ਨੂੰ ਕਾਫੀ ਟਾਈਮ ਹੋ ਗਿਆ, ਮੈਂ ਨਹਾ ਕੇ ਤਿਆਰ ਹੋ ਜਾਂਦੀ ਹਾਂ। ਤਿੰਨ ਘੰਟੇ ਹੋ ਗਏ ਗਿਆ ਨੂੰ, ਫੋਨ ਲਗਾ ਕੇ ਦੇਖਦੀ ਹਾਂ ਹਜੇ ਤੱਕ ਆਏ ਕਿਉਂ ਨਹੀਂ। ਫੋਨ ਵੀ ਨਹੀਂ ਲੱਗ ਰਿਹਾ,
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ ਜਾਂ ਇਸ ਸਮੇਂ ਪਹੁੰਚ ਤੋਂ ਬਾਹਰ ਹੈ। ਕਿਰਪਾ ਕਰਕੇ ਬਾਅਦ 'ਚ ਕੋਸ਼ਿਸ਼ ਕਰੋ।
ਫੋਨ ਵੀ ਨਹੀਂ ਲੱਗ ਰਿਹਾ। ਮੈਨੂੰ ਲੱਗਦਾ ਕਿਸੇ ਮੀਟਿੰਗ 'ਚ ਨਾ ਹੋਣ, ਜਿਹੜਾ ਕਹਿੰਦੇ ਸੀ ਵੀ ਜ਼ਰੂਰੀ ਕੰਮ ਆ। ਚਲੋ ਥੋੜ੍ਹੀ ਦੇਰ ਹੋਰ ਵੇਟ ਕਰਦੀ ਹਾਂ, ਫਿਰ ਦੁਬਾਰਾ ਫੋਨ ਕਰਕੇ ਦੇਖੂੰਗੀ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ ਜਾਂ ਇਸ ਸਮੇਂ ਪਹੁੰਚ ਤੋਂ ਬਾਹਰ ਹੈ। ਕਿਰਪਾ ਕਰਕੇ ਬਾਅਦ 'ਚ ਕੋਸ਼ਿਸ਼।
ਇਹਨਾਂ ਦਾ ਤਾਂ ਨੰਬਰ ਹੀ ਨਹੀਂ ਲੱਗ ਰਿਹਾ। ਮੈਂ ਕਰਦੀ ਹਾਂ ਆਫਿਸ ਵਾਲੇ ਨੰਬਰ 'ਤੇ ਫੋਨ ਕਰਕੇ ਪੁੱਛਦੀ ਹਾਂ, ਹੋ ਸਕਦਾ ਕਿਸੇ ਮੀਟਿੰਗ 'ਚ ਹੋਣ। ਐਵੇਂ ਕਰਦੀ ਹਾਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਡਮ।
ਹਾਂਜੀ, ਸਰ ਨਾਲ ਗੱਲ ਕਰਾਇਓ।
ਨਹੀਂ ਸਰ ਤਾਂ ਅੱਜ ਆਏ ਨਹੀਂ ਜੀ ਡਿਊਟੀ।
ਨਹੀਂ ਆਏ ਨਹੀਂ ਹੈਗੇ, ਉਹਨਾਂ ਦੀ ਮੀਟਿੰਗ ਹੋਣੀ ਆ ਕੋਈ ਬਾਹਰ।
ਨਹੀਂ, ਮੀਟਿੰਗ ਵੀ ਕੋਈ ਨਹੀਂ ਹੈਗੀ ਜੀ।
ਅੱਛਾ, ਚਲੋ ਠੀਕ ਆ। ਅੱਧੀ ਰਾਤ ਹੋਣ ਵਾਲੀ ਹੋਈ ਪਈ ਆ, ਅਠਾਰਾਂ ਵਾਰੀ ਫੋਨ ਲਗਾ ਲਿਆ, ਨਾ ਮੇਰਾ ਫੋਨ ਚੱਕਦੇ ਨੇ। ਆਫਿਸ ਵਾਲੇ ਕਹਿੰਦੇ ਕੋਈ ਮੀਟਿੰਗ ਨਹੀਂ, ਜੇ ਮੀਟਿੰਗ ਹੁੰਦੀ ਤਾਂ ਉਹਨਾਂ ਨੂੰ ਪਤਾ ਨਾ ਹੁੰਦਾ। ਪਤਾ ਨਹੀਂ ਕਿੱਧਰ ਗਏ ਨੇ, ਮੈਨੂੰ ਤਾਂ ਲੱਗਦਾ ਮੈਨੂੰ ਝੂਠ ਬੋਲ ਕੇ ਨਾ ਕਿਤੇ ਹੋਰ ਗਏ ਨੇ, ਤਾਂ ਹੀ ਤਾਂ ਇੰਨਾ ਹੀ ਰਾਤ ਹੋ ਗਈ ਹੈ। ਮੀਟਿੰਗ ਇੰਨੀ ਰਾਤ ਨੂੰ ਥੋੜ੍ਹੀ ਨਾ ਚੱਲੂਗੀ।
ਸੌਰੀ ਯਾਰ, ਅੱਜ ਮੈਨੂੰ ਕੰਮ ਹੋ ਗਿਆ, ਮੈਂ ਲੇਟ ਹੋ ਗਿਆ। ਆਪਾਂ ਕੱਲ ਨੂੰ ਬਾਗ ਚੱਲਾਂਗੇ।
ਰੋਟੀ ਖਾਓਗੇ ਕਿ ਉਹ ਵੀ ਬਾਹਰ ਖਾ ਕੇ ਆਏ ਹੋ?
ਰੋਟੀ ਤਾਂ ਮੈਂ ਖਾ ਕੇ ਆਇਆ, ਮੈਂ ਤਾਂ ਥੱਕ ਬਾਹਲਾ ਗਿਆ ਯਾਰ। ਮੈਂ ਤਾਂ ਬਸ ਹੁਣ ਕੱਪੜੇ ਬਦਲ ਕੇ ਸੌਣਾ, ਤੂੰ ਵੀ ਚੇਂਜ ਕਰ ਲੈ ਹੁਣ, ਅੱਜ ਨਹੀਂ ਜਾਇਆ ਜਾਣਾ ਆਪਾਂ ਤੋਂ। ਕਿੰਨਾ ਟਾਈਮ ਹੋ ਗਿਆ? ਸੱਤ ਵੱਜ ਗਏ। ਅੱਜ ਗਗਨ ਚਾਹ ਹੀ ਨਹੀਂ ਲੈ ਕੇ ਆਈ ਯਾਰ, ਮੈਂ ਤਾਂ ਲੇਟ ਹੋ ਗਿਆ। ਗਗਨ ਚਾਹ ਨਹੀਂ ਬਣਾਈ ਹੈ ਜੀ ਅੱਜ?
ਨਹੀਂ ਬਣਾਈ।
ਕਿਉਂ?
ਬਸ ਨਹੀਂ ਬਣਾਈ ਤੇ ਨਾ ਹੀ ਹੁਣ ਕਦੇ ਬਣਾਵਾਂਗੀ। ਮਤਲਬ ਇਹ ਕਿ ਮੈਂ ਆਪਦੇ ਪੇਕੇ ਘਰ ਚੱਲੀ ਆ।
ਉਹ ਕਿਉਂ ਸਵੇਰੇ ਸਵੇਰੇ ਦਿਮਾਗ ਖਰਾਬ ਕਰਦੀ ਐ? ਤੂੰ ਚਾਹ ਬਣਾ ਕੇ ਲਿਆ ਮੇਰੇ ਵਾਸਤੇ। ਨਾਲੇ ਆ ਬੈਗ ਕਿਹਦਾ ਹੈ?
ਮੇਰਾ ਬੈਗ ਹੈ, ਮੈਂ ਚੱਲੀ ਆ।
ਪਰ ਕਿਉਂ, ਇਹੋ ਜਿਹਾ ਕੀ ਹੋ ਗਿਆ?
ਅੱਛਾ, ਤੁਹਾਨੂੰ ਪਤਾ ਹੀ ਨਹੀਂ ਹੈਗਾ ਵੀ ਕੀ ਹੋਇਆ। ਮੈਨੂੰ ਚੰਗੀ ਤਰ੍ਹਾਂ ਪਤਾ ਹੈ, ਤੁਸੀਂ ਕੱਲ੍ਹ ਆਫਿਸ ਨਹੀਂ ਗਏ ਹੈਗੇ।
ਫਿਰ ਕੀ ਹੋਇਆ?
ਮੈਂ ਫੋਨ ਵੀ ਕੀਤਾ ਸੀ ਤੁਹਾਡੇ ਆਫਿਸ ਵਿੱਚ, ਉਹ ਕਹਿੰਦੇ ਕੋਈ ਮੀਟਿੰਗ ਨਹੀਂ ਹੈਗੀ, ਨਾ ਤੁਹਾਡੀ ਕੋਈ ਮੀਟਿੰਗ ਸੀ।
ਫਿਰ ਕਿੱਡੀ ਗੱਲ ਇਹ, ਫਿਰ ਇਹਦੇ ਨਾਲ ਕੀ ਹੋ ਗਿਆ?
ਅੱਛਾ, ਫੇਰ ਕੀ ਹੋਇਆ? ਤੁਹਾਨੂੰ ਤੁਹਾਡੀ ਗਲਤੀ ਦਾ ਕੋਈ ਅਹਿਸਾਸ ਨਹੀਂ? ਮੈਂ ਕੱਲ ਸਾਰਾ ਦਿਨ ਤਿਆਰ ਹੋ ਕੇ ਤੁਹਾਡੀ ਵੇਟ ਕਰੀ ਗਈ ਆ, ਤੁਸੀਂ ਪਤਾ ਨਹੀਂ ਕਿੱਥੇ ਸੀ, ਪਤਾ ਨਹੀਂ ਕਿਹਦੇ ਨਾਲ। ਚੱਲ ਮੈਂ ਪੁੱਛ ਕੇ ਵੀ ਕੀ ਲੈਣਾ ਹੁਣ, ਮੈਂ ਚੱਲੀ ਆ।
ਉਹ ਇੰਨਾ ਗਲਤੀ ਨੂੰ ਮੈਂ ਇਹੋ ਜਿਹਾ ਕੀ ਕਰਤਾ?
ਇਹ ਤਾਂ ਤੁਹਾਨੂੰ ਪਤਾ ਹੋਊ ਵੀ ਤੁਸੀਂ ਕੀ ਕੀਤਾ।
ਯਾਰ ਇੱਕ ਤਾਂ ਮੈਂ ਸਾਰਾ ਕੰਮ ਕਰਦਾ, ਤੈਨੂੰ ਹਰ ਇੱਕ ਚੀਜ਼ ਲਿਆ ਕੇ ਦਿੰਨਾ, ਤੂੰ ਉਹਨਾਂ ਦੀਆਂ ਘਰ ਵਾਲੀਆਂ ਦੇਖ ਜਿਹੜੇ ਸਾਰਾ ਦਿਨ ਘਰੇ ਪਏ ਰਹਿੰਦੇ ਨੇ। ਮੈਂ ਤਾਂ ਤੇਰੀਆਂ ਹਰ ਖੁਆਇਸ਼ ਪੂਰੀ ਕਰਦਾ, ਮੈਂ ਤੈਨੂੰ ਸਾਰਾ ਕੁਝ ਲਿਆ ਕੇ ਦਿੰਨਾ, ਤੂੰ ਫੇਰ ਵੀ ਉਹਦੀ ਕਦਰ ਨਹੀਂ ਕਰਦੀ।
ਕਦਰ ਤੁਹਾਨੂੰ ਪਤਾ ਵੀ ਹੈ ਕਦਰ ਹੁੰਦੀ ਕੀ ਆ। ਤੁਹਾਡੇ ਕੋਲ ਮੇਰੇ ਮੇਰੇ ਲਈ ਦੋ ਮਿੰਟ ਨਹੀਂ ਹੈਗੇ ਗੱਲ ਕਰਨ ਵਾਸਤੇ। ਜਦੋਂ ਵੀ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ, ਤੁਸੀਂ ਕਹਿੰਦੇ ਹੋ ਮੈਂ ਬਿਜੀ ਹਾਂ, ਮੇਰਾ ਸਿਰ ਨਾ ਖਾ, ਮੈਨੂੰ ਕੰਮ ਕਰਨ ਦੇ। ਅਸਲੀਅਤ ਤੁਹਾਨੂੰ ਮੈਂ ਦੱਸਦੀ ਹਾਂ, ਤੁਹਾਡੇ ਕੋਲ ਬਹੁਤ ਵਿਹਲਾ ਟਾਈਮ ਹੁੰਦਾ, ਉਸ ਟਾਈਮ 'ਚ ਜਾਂ ਤਾਂ ਤੁਸੀਂ ਫੋਨ ਦੇਖਦੇ ਹੋ ਜਾਂ ਆਪਦੇ ਯਾਰਾਂ ਦੋਸਤਾਂ ਨਾਲ ਘੁੰਮਦੇ ਹੋ। ਮੇਰੇ ਨਾਲ ਗੱਲ ਕਰਨ ਵਾਸਤੇ ਤੁਹਾਡੇ ਕੋਲ ਦੋ ਮਿੰਟ ਨਹੀਂ ਹੈਗੇ। ਤੁਹਾਨੂੰ ਮੇਰੀ ਕੋਈ ਕਦਰ ਨਹੀਂ ਹੈਗੀ।
ਉਹ ਯਾਰ ਮੈਥੋਂ ਨਹੀਂ ਸਵੇਰੇ ਸਵੇਰੇ ਲੜਿਆ ਜਾਂਦਾ, ਉਹ ਵੀ ਬਿਨਾਂ ਚਾਹ ਪੀਤੇ। ਤੂੰ ਤਾਂ ਲੜਨ ਨੂੰ ਹਰ ਵੇਲੇ ਤਿਆਰ ਹੀ ਰਹਿੰਦੀ ਐ।
ਤੁਹਾਨੂੰ ਇੱਕ ਗੱਲ ਕਹਾਂ, ਇਨਸਾਨ ਪੈਸੇ ਦੀ ਤੰਗੀ ਝੱਲ ਸਕਦਾ ਹੈ, ਪਰ ਗੱਲ-ਗੱਲ ਤੇ ਬੇਕਦਰੀ ਨਹੀਂ ਝੱਲ ਸਕਦਾ। ਤੁਸੀਂ ਗੱਲ-ਗੱਲ ਤੇ ਮੇਰੀ ਬੇਕਦਰੀ ਕਰਦੇ ਹੋ। ਹੁਣ ਮੇਰਾ ਸਬਰ ਖਤਮ ਹੋ ਗਿਆ, ਮੇਰੇ ਤੋਂ ਨਹੀਂ ਹੁਣ ਬਰਦਾਸ਼ਤ ਹੁੰਦਾ। ਮੈਂ ਆਪਣੇ ਪੇਕੇ ਘਰ ਚੱਲੀ ਹਾਂ ਤੇ ਹੁਣ ਕਦੇ ਵਾਪਸ ਨਹੀਂ ਆਵਾਂਗੀ।
ਜਾ ਵਗ ਜਾ ਯਾਰ, ਹੁਣ ਮੈਂ ਵੀ ਨਹੀਂ ਤੈਨੂੰ ਰੋਕਦਾ।
ਹਾਂ ਹਾਂ ਜਾ ਰਹੀ ਹਾਂ, ਮੈਂ ਕਰਤਾ ਆਪਦੇ ਭਰਾ ਨੂੰ ਫੋਨ, ਹੁਣ ਮੈਂ ਵੀ ਨਹੀਂ ਵਾਪਸ ਆਉਂਦੀ।
ਲੈ ਹੁਣ ਚਾਹ ਵੀ ਆਪ ਬਣਾਉਣੀ ਪਊ ਯਾਰ, ਮੈਂ ਤਾਂ ਦਫ਼ਤਰੋਂ ਵੀ ਲੇਟ ਹੋ ਗਿਆ। ਚਲ ਚਾਹ ਤਾਂ ਬਣਾਵਾਂ ਪਹਿਲਾਂ। ਖਾਣ ਨੂੰ ਦੇਖਾਂ ਯਾਰ ਫਰਿੱਜ 'ਚ, ਫਰਿੱਜ ਵੀ ਖਾਲੀ ਪਿਆ ਯਾਰ, ਭਾਂਡੇ ਵੀ ਸਾਰੇ ਮਾਂਜਣ ਵਾਲੇ ਪਏ ਆ। ਚੱਲ ਇਹ ਵੀ ਮਾਂਜੇ ਤੇ ਮਾਂਜੇ ਜਾਣਗੇ। ਤੇਰੇ ਤੋਂ ਵੀ ਪੱਕੀਆਂ ਖਾਧੀਆਂ ਨਹੀਂ ਗਈਆਂ। ਹੁਣ ਇਹ ਵੀ ਕੰਮ ਕਰਨਾ ਪਊਗਾ ਆਪਾਂ ਨੂੰ, ਪਹਿਲਾਂ ਲੋਟ ਨਹੀਂ ਤੀ। ਚਲ ਸੰਭਰਨਾ ਤਾਂ ਪਊਗਾ ਯਾਰ, ਗੰਦ ਪੈ ਰਿਹਾ। ਉਹ ਯਾਰ ਕੱਪੜੇ ਵੀ ਪ੍ਰੈਸ ਕਰਨ ਵਾਲੇ ਪਏ ਨੇ, ਪਹਿਲਾਂ ਇਹ ਕਰਦਾ, ਬਾਅਦ ਚ ਸੰਭਰੂ। ਚਲ ਇਹ ਤਾਂ ਹੋ ਗਈ, ਹੁਣ ਕਮੀਜ਼ ਵੀ ਕਰਦੀ ਹੈ।
ਆਏ ਓਏ, ਇਹ ਤਾਂ ਹੱਥ ਸੁੱਜ ਗਿਆ ਯਾਰ। ਹੁਣ ਰੋਟੀ ਕਿਵੇਂ ਬਣਾਉਂਗਾ? ਕਿ ਬਾਹਰ ਹੀ ਖਾਇਆ ਮਾਂ। ਅਸਲ ਮੈਨੂੰ ਵੀ ਅਕਲ ਹੁਣ ਆਈ ਹੈ। ਜਦੋਂ ਮੈਂ ਅੱਧੀ ਅੱਧੀ ਰਾਤ ਨੂੰ ਆਉਂਦਾ ਸੀ, ਉਹ ਮੈਨੂੰ ਘਰੇ ਉਡੀਕਦੀ ਰਹਿੰਦੀ ਸੀ। ਹੁਣ ਮੈਂ ਜਲਦੀ ਆ ਜਾਣਾ, ਪਰ ਹੁਣ ਕੀ ਫਾਇਦਾ ਆਉਣ ਦਾ? ਕਿਸੇ ਨੇ ਸੱਚ ਹੀ ਕਿਹਾ ਹੈ ਵੀ ਜਦੋਂ ਕੋਈ ਲਵੇ ਹੁੰਦਾ ਹੈ, ਉਦੋਂ ਉਹਦੀ ਕਦਰ ਨਹੀਂ ਹੁੰਦੀ। ਸਹੀ ਗੱਲ ਹੈ, ਘਰ ਵਾਲੀ ਬਿਨਾਂ ਕੋਈ ਜ਼ਿੰਦਗੀ ਨਹੀਂ। ਜਦੋਂ ਗਗਨ ਹੁੰਦੀ ਸੀ, ਘਰੇ ਕਿੰਨੀ ਰੌਣਕ ਹੁੰਦੀ ਸੀ। ਸਾਰੀ ਸਬਜ਼ੀ ਰੋਟੀ ਮੈਨੂੰ ਬਣੀ ਬਣਾਈ ਮਿਲਦੀ ਸੀ। ਦਫ਼ਤਰ 'ਚੋਂ ਮੈਂ ਬਾਅਦ 'ਚ ਆਉਂਦਾ ਸੀ, ਪਹਿਲਾਂ ਰੋਟੀ ਤਿਆਰ ਹੁੰਦੀ ਸੀ। ਮੈਂ ਵੀ ਲੱਗਦਾ ਜ਼ਿਆਦਾ ਬੋਲ ਗਿਆ। ਪਹਿਲਾਂ ਤਾਂ ਉਹ ਮੇਰੀ ਗੱਲ ਦਾ ਕਿਸੇ ਦਾ ਗੁੱਸਾ ਨਹੀਂ ਕਰਦੀ ਸੀ, ਐਤਕੀ ਤਾਂ ਉਹ ਗੁੱਸੇ ਹੀ ਵਾਲਾ ਕਰ ਗਈ। ਜਿਸ ਹਿਸਾਬ ਜਿਸ ਹਿਸਾਬ ਨਾਲ ਉਹ ਗੁੱਸੇ ਹੋ ਕੇ ਗਈ ਹੈ, ਮੈਨੂੰ ਤਾਂ ਨਹੀਂ ਲੱਗਦਾ ਕਿ ਉਹ ਵਾਪਸ ਆਊਗੀ, ਕਿਉਂ ਜਦੋਂ ਕਿ ਹੁਣ ਤੱਕ ਉਹਨੇ ਕੋਈ ਮੈਨੂੰ ਫੋਨ ਵੀ ਨਹੀਂ ਕਰਿਆ। ਜੇ ਮੈਂ ਹੁਣ ਉਹਨੂੰ ਲੈਣ ਜਾਂਦਾ ਯਾਰ ਉਹਦੇ ਘਰੇ, ਤਾਂ ਉਹਦੇ ਭਾਈ ਨੇ ਮੈਨੂੰ ਸੌ ਸੌ ਗੱਲਾਂ ਸੁਣਾਉਣੀਆਂ ਨੇ। ਉਹ ਕਿਹੜਾ ਸੋਚ ਕੇ ਬੋਲਦਾ। ਐਂ ਕਰਦਾ, ਗਗਨ ਨੂੰ ਮੈਂ ਫੋਨ ਲਾ ਕੇ ਦੇਖਦਾ ਕੀ ਹੈ, ਮੇਰੀ ਫੋਨ 'ਤੇ ਗੱਲ ਹੋ ਜੇ।
The number you have dialed is currently busy. Please.
ਮੈਂ ਫੋਨ ਵੀ ਕੱਟਤਾ ਯਾਰ, ਫੋਨ ਵੀ ਨਹੀਂ ਚੱਕਦੀ। ਪਰ ਕੱਟੂਗੀ ਤਾਂ ਹੈਗੀ। ਮੈਂ ਉਹਨੂੰ ਕਿੰਨਾ ਜਲੀਲ ਕਰਦਾ ਸੀ, ਰਾਤ ਨੂੰ ਲੇਟ ਆਉਂਦਾ ਸੀ, ਘਰੇ ਆ ਕੇ ਵੀ ਮੈਂ ਉਹਦੀ ਗੱਲ ਨਹੀਂ ਸੁਣਦਾ ਸੀ, ਸਾਰਾ ਦਿਨ ਆਪਦੇ ਯਾਰਾਂ ਦੋਸਤਾਂ ਨਾਲ ਫਿਰਦਾ ਰਹਿੰਦਾ ਸੀ। ਐਂ ਕਰਦਾ, ਮੈਂ ਗਗਨ ਦੇ ਘਰੇ ਜਾਂਦਾ, ਦੇਖੀ ਜਾਊ ਜੋ ਕੁਛ ਹੋਊਗਾ। ਜੋ ਗਲਤੀ ਕੀਤੀ ਹੈ ਹੁਣ ਭੁਗਤਾਉਣੀ ਤਾਂ ਪੈਣੀ ਹੈ। ਕੀ ਹਾਲ ਹੈ ਗੁਰੀ?
ਮੈਂ ਤਾਂ ਠੀਕ ਐ। ਕਿਵੇਂ ਤੁਰਿਆ ਆਉਣਾ? ਕੀ ਗੱਲ ਪ੍ਰਾਹੁਣੇ, ਘਰ ਘੁਰ ਤਾਂ ਨਹੀਂ ਭੁੱਲ ਗਿਆ?
ਉਹ ਯਾਰ ਕਿਉਂ ਗੱਲ ਵਧਾਉਣੇ ਹੋ? ਗਗਨ ਤਾਂ ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰ ਜਾਂਦੀ ਹੈ, ਛੱਡੋ ਪਰਾਂ ਹੁਣ।
ਅੱਛਾ, ਗਗਨ ਗੁੱਸਾ ਕਰਦੀ ਐ ਮਾੜੀ ਮਾੜੀ ਗੱਲ ਦਾ। ਨਾ ਤੂੰ ਮੈਨੂੰ ਐਂ ਦੱਸ, ਜਦੋਂ ਗਗਨ ਬਿਮਾਰ ਹੋ ਜਾਂਦੀ ਆ, ਦਵਾਈ ਉਹਨੂੰ ਮੈਂ ਦਵਾ ਕੇ ਲਿਆਉਣਾ, ਤੇਰੇ ਕੋਲ ਤਾਂ ਟਾਈਮ ਹੀ ਨਹੀਂ ਹੈਗਾ ਉਹਨਾਂ ਨੂੰ ਦਵਾਈ ਦਵਾਉਣ ਨੂੰ। ਯਾਰਾਂ ਦੋਸਤਾਂ ਨਾਲ ਬਥੇਰਾ ਤੂੰ ਬਾਹਰ ਬੂਰ ਵਗ ਜਾਂਦਾ ਘੁੰਮਣ।
ਪਰ ਗਗਨ ਹੈ ਕਿੱਥੇ? ਬੁਲਾਉਂਗੇ ਉਹਨੂੰ?
ਕਿਹਦੇ ਨਾਲ ਬੋਲੀ ਜਾਂਦੇ ਹੋ ਵੀਰੇ? ਕੌਣ ਤੁਸੀਂ? ਤੁਹਾਨੂੰ ਕਿਵੇਂ ਟਾਈਮ ਮਿਲ ਗਿਆ ਇੱਥੇ ਆਉਣ ਦਾ? ਤੁਸੀਂ ਤਾਂ ਬਿਜੀ ਬਹੁਤ ਸੀ।
ਗਗਨ, ਮੈਥੋਂ ਗਲਤੀ ਹੋ ਗਈ, ਤੂੰ ਹੁਣ ਐਵੇਂ ਗੱਲ ਨਾ ਵਧਾ, ਤੂੰ ਚੱਲ ਮੇਰੇ ਨਾਲ, ਮੈਂ ਤੈਨੂੰ ਲੈਣ ਆਇਆ।
ਪਰ ਮੈਂ ਨਹੀਂ ਜਾਣਾ ਹੁਣ ਤੁਹਾਡੇ ਨਾਲ।
ਗਗਨ, ਮੈਂ ਤੇਥੋਂ ਗਲਤੀ ਮੰਨਦਾ ਵੀ ਮੈਂ ਤੇਰੀ ਕਦਰ ਨਹੀਂ ਕੀਤੀ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਤੂੰ ਮੇਰੇ ਨਾਲ ਚੱਲ।
ਦੇਖ ਮੇਰਾ ਸਾਲਾ ਕਿਵੇਂ ਹੜੇ ਖੜਦਾ। ਹੁਣ ਆਈ ਹੈ ਨਾ ਅਕਲ ਟਿਕਾਣੇ।
ਠੀਕ ਹੈ, ਮੈਂ ਚੱਲਦੀ ਹਾਂ ਤੁਹਾਡੇ ਨਾਲ, ਪਰ ਮੈਂ ਇੱਕ ਸ਼ਰਤ ਤੇ ਜਾਊਂਗੀ। ਜੇ ਅੱਜ ਤੋਂ ਬਾਅਦ ਤੁਸੀਂ ਮੈਨੂੰ ਤੰਗ ਕੀਤਾ ਜਾਂ ਮੈਨੂੰ ਝੂਠ ਬੋਲਿਆ ਤਾਂ ਮੈਂ ਤੁਹਾਨੂੰ ਕਦੇ ਮਾਫ ਨਹੀਂ ਕਰੂੰਗੀ।
ਨਹੀਂ ਨਹੀਂ ਯਾਰ, ਅੱਜ ਤੋਂ ਬਾਅਦ ਨਹੀਂ ਮੈਂ ਤੈਨੂੰ ਸ਼ਿਕਾਇਤ ਦਾ ਮੌਕਾ ਦਿੰਦਾ।
ਚਲੋ ਠੀਕ ਹੈ, ਫਿਰ ਚੱਲਦੇ ਹਾਂ, ਪਰ ਮੇਰੀ ਗੱਲ ਯਾਦ ਰੱਖਿਓ, ਮੈਂ ਅੱਜ ਤੋਂ ਬਾਅਦ ਮਾਫ ਨਹੀਂ ਕਰਨਾ ਜੇ ਮੈਨੂੰ ਝੂਠ ਬੋਲਿਆ ਦੁਬਾਰਾ।
ਭੈਣੇ, ਤੂੰ ਇਹਦੀਆਂ ਗੱਲਾਂ ਤੇ ਕਿਉਂ ਯਕੀਨ ਕਰਦੀ ਐ? ਤੂੰ ਦੁਬਾਰੇ ਫੇਰ ਸੋਚ ਲੈ, ਮੈਨੂੰ ਇਹ ਲੱਛਣ ਜੇ ਠੀਕ ਨਹੀਂ ਲੱਗਦੇ।
ਨਹੀਂ ਨਹੀਂ ਵੀਰੇ, ਚੁੱਪ ਕਰੋ ਤੁਸੀਂ, ਐਵੇਂ ਨਾ ਲੜ ਪਿਓ। ਚਲੋ ਤੁਸੀਂ ਬੈਠੋ, ਮੈਂ ਆਪਦਾ ਸਮਾਨ ਲੈ ਕੇ ਆਉਣੀ ਆ।
ਆ ਜਾ। ਇਹ ਤੇਰਾ ਭਾਈ ਕਿਵੇਂ ਸਾਰਾ ਦਿਨ ਲਦੇਣ ਬਣਿਆ ਰਹਿੰਦਾ ਹੈ?
ਲੈ ਭਾਈ ਕਿਹਦਾ ਫਿਰ?
ਵੱਡੀ ਲਦੇਣ ਦੀ ਭੈਣ।
ਅੱਛਾ ਇਹ ਗੱਲ ਆ, ਚੱਲ ਮੈਂ ਤਾਂ ਆਪਦੇ ਭਰਾ ਕੋਲ ਹੀ ਚੱਲੀ ਆ ਫਿਰ।
ਓਏ ਨਹੀਂ ਨਹੀਂ, ਮੈਂ ਤਾਂ ਮਜ਼ਾਕ ਕਰਦਾ ਸੀ। ਆ ਜਾ। ਆਏ ਹਾਏ, ਹੁਣ ਲੱਗਦਾ ਨਾ ਇਹ ਘਰ ਵਰਗਾ ਘਰ, ਤੈਥੋਂ ਬਿਨਾਂ ਤਾਂ ਘਰ ਨਾ ਖਾਣ ਨੂੰ ਆਉਂਦਾ ਸੀ।
ਹਾਏ ਹਾਏ, ਇੰਨਾ ਖਲਾਰਾ ਪਾ ਰੱਖਿਆਗਾ।
ਕੋਈ ਗੱਲ ਨਹੀਂ, ਖਲਾਰੇ ਦੀ ਕੀ ਗੱਲ ਹੈ, ਮੈਂ ਚੱਕ ਦੂੰਗਾ ਸਾਰਾ ਖਲਾਰਾ।
ਨਹੀਂ ਨਹੀਂ, ਮੈਂ ਕੋਈ ਨਾ ਕਰ ਲੂੰਗੀ ਹੌਲੀ ਹੌਲੀ।
ਨਹੀਂ ਨਹੀਂ, ਮੈਂ ਕਰਾ ਦਾਂ ਨਾ, ਮੇਰਾ ਵੀ ਫਰਜ਼ ਹੈ ਤੇਰੇ ਨਾਲ ਕੰਮ 'ਚ ਹੱਥ ਵਟਾਉਣ ਦਾ। ਨਾਲੇ ਹੁਣ ਆਪਾਂ ਨਾ ਰਲ ਮਿਲ ਕੇ ਕੰਮ ਕਰਿਆ ਕਰਾਂਗੇ।
ਠੀਕ।
ਸੱਚ ਇੱਕ ਗੱਲ ਹੋਰ, ਆਪਾਂ ਕਿਤੇ ਘੁੰਮਣ ਦਾ ਪਲਾਨ ਬਣਾਈਏ? ਦੱਸ ਕਿੱਥੇ ਜਾਣਾ ਹੈ?
ਸੱਚੀ? ਜਿੱਥੇ ਮਰਜ਼ੀ ਲੈ ਚੱਲੋ, ਤੁਹਾਡੇ ਨਾਲ ਤਾਂ ਮੈਨੂੰ ਹਰ ਥਾਂ ਵਧੀਆ ਲੱਗਦੀ ਹੈ, ਪਰ ਮੁੱਕਰ ਨਾ ਜਾਇਓ।
ਨਹੀਂ ਮੁੱਕਰਦਾ, ਵਾਅਦਾ ਹੈ ਤੇਰੇ ਨਾਲ ਮੇਰਾ। ਚੱਲ ਫਿਰ ਹੁਣ ਆਪਾਂ ਕਰੀਏ ਸਫਾਈਆਂ, ਆ ਜਾ।
ਹਾਂ ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਸਾਡੀਆਂ ਆਉਣ ਵਾਲੀਆਂ ਵੀਡੀਓ ਨੂੰ ਵੀ ਵੱਧ ਤੋਂ ਵੱਧ ਐਂ ਪਿਆਰ ਦਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਣੇ ਸੁਝਾਅ ਹੈ ਜਿਹੜੇ ਉਹ ਕਮੈਂਟਾਂ 'ਚ ਜ਼ਰੂਰ ਦਿਆ ਕਰੋ, ਅਸੀਂ ਉਹਨਾਂ ਦੇ ਜਵਾਬ ਦਿੰਦੇ ਹਾਂ। ਤੇ ਇੱਕ ਗੱਲ ਹੋਰ ਹੈ, ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਿਓ, ਤੇ ਬੈਲ ਆਈਕਨ ਹੈ ਜਿਹੜਾ ਉਹਨੂੰ ਵੀ ਦੱਬ ਲਿਓ। ਜਦੋਂ ਵੀ ਅਸੀਂ ਵੀਡੀਓ ਪਾਉਣੇ ਆ ਤਾਂ ਜੇ ਬੈਲ ਆਈਕਨ ਦੱਬੋਗੇ ਤਾਂ ਤੁਹਾਡੇ ਲਈ ਸਭ ਤੋਂ ਪਹਿਲਾਂ ਪਹੁੰਚੂਗੀ। ਤੇ ਹੁਣ ਵਾਰੀ ਉਹਨਾਂ ਦੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਉਹਨਾਂ ਦੇ ਨਾਂ ਜਿਹੜੇ ਉਹ ਇਸ ਪ੍ਰਕਾਰ ਨੇ: aman ਫੱਤਾ ਮਾਲੋਕਾ, ਇੰਦਰਜੀਤ ਬੁਰਜ ਭਲਾਈ, ਵੀਰਪਾਲ ਕੋਟ ਫੱਤਾ, ਸੰਜੀਵ ਸ਼ਰਮਾ ਮੋਗਾ, ਸਤਪਾਲ ਸ਼ਰਮਾ ਸੰਗਰੂਰ, ਅਮਰਤ ਖੁਸ਼ਵੀਰ ਮੋਗਾ, ਪਾਲ ਸਰਾਂ ਦੇਸੂ ਮਲਕਾਣਾ, ਅਵੀ ਭੱਠਲ, ਮਨਜੋਤ ਕੌਰ ਭੱਠਲ, ਦਸ਼ਮੇਸ਼ ਬੁਟੀਕ ਧੂਰਕੋਟ, ਜਰਨੈਲ ਭੱਠਲ, ਗੁਰਜੀਤ ਹਰਿਆਣਾ, ਸਵਰਨਜੀਤ ਕੌਰ, ਹਰਜੀਤ ਸਿੰਘ ਲਬਾਣਾ, ਜਸਵੰਤ ਸਿੰਘ ਬਹਾਦਰਪੁਰ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਐਂ ਕਮੈਂਟ ਕਰਦੇ ਰਹੋ, ਤੁਹਾਡੇ ਜਵਾਬ ਵੀ ਅਗਲੀ ਵੀਡੀਓ ਦੇ ਵਿੱਚ ਦਿੱਤੇ ਜਾਣਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।